ਦਿਨ ਦਿਹਾੜੇ ਫਿਲਮੀ ਅੰਦਾਜ਼ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੁੱਟ ਦੀ ਵਾਰਦਾਤ ਨੂੰ ਇਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ ਕਿ ਪੁਲਿਸ ਵੀ ਹੁਣ ਵਿਪਤਾ ਦੇ ਵਿੱਚ ਪਈ ਹੋਈ ਹੈ ਕਿ ਆਖਰ ਇਸ ਲੁਟੇਰੇ ਦੀ ਭਾਲ ਕਿਵੇਂ ਕੀਤੀ ਜਾਵੇ। ਦੱਸਿਆ ਜਾ ਰਿਹਾ ਹੈ ਕਿ ਇੱਕ ਲੱਖ ਛਪੰਜਾ ਹਜ਼ਾਰ ਰੁਪਏ ਦੀ ਲੁੱਟ ਹੋਈ ਹੈ ਜਦੋਂ ਸਕੂਟਰ ਤੇ ਇੱਕ ਨੌਜਵਾਨ ਕਲੈਕਸ਼ਨ ਕਰਕੇ ਜਾ ਰਿਹਾ ਸੀ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੇ ਵੱਲੋਂ ਸ਼ਾਇਦ ਪਹਿਲਾਂ ਤੋਂ ਹੀ ਰੇਕੀ ਕੀਤੀ ਜਾ ਰਹੀ ਸੀ, ਉਸ ਤੋਂ ਬਾਅਦ ਪ੍ਰੋਪਰ ਰਣਨੀਤੀ ਬਣਾਈ ਗਈ ਤੇ ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਬਿਨਾਂ ਨੰਬਰ ਦੀ ਸਵਿਫਟ ਕਾਰ ਦੇ ਵਿੱਚ ਸਵਾਰ ਤਿੰਨ ਲੁਟੇਰਿਆਂ ਨੇ ਘੇਰ ਕੇ ਤਰਸੇਮ ਤੋਂ ਇੱਕ ਲੱਖ ਛਪੰਜਾ ਹਜ਼ਾਰ ਦੀ ਲੁੱਟ ਨੂੰ ਅੰਜਾਮ ਦੇ ਕੇ ਮੌਕੇ ਤੋਂ ਰਫੂ ਚੱਕਰ ਹੋ ਗਏ। ਜਾਣਕਾਰੀ ਮੁਤਾਬਕ ਲੁਟੇਰਿਆਂ ਨੇ ਸਕੂਟਰੀ ਤੇ ਅਮਲੋਹ ਤੋਂ ਭਾਦਸੋਂ ਦੇ ਵਿੱਚ ਜਾ ਰਹੇ ਤਰਸੇਮ ਸਿੰਘ ਨੂੰ ਭਾਦਸੋਂ ਦੇ ਨਜ਼ਦੀਕ ਪਹਿਲਾਂ ਗੱਡੀ ਦੀ ਫੇਟ ਮਾਰ ਕੇ ਪਹਿਲਾਂ ਡਿੱਗਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਤਰਸੇਮ ਨੇ ਜਦੋਂ ਸਕੂਟਰੀ ਰੋਕ ਦਿੱਤੀ ਤਾਂ ਫਿਰ ਕਾਰ ਦੇ ਵਿੱਚੋਂ ਉਤਰ ਕੇ ਦੋ ਲੁਟੇਰਿਆਂ ਨੇ ਹੱਥੋਂ ਪਾਈ ਕਰਕੇ ਉਸ ਤੋਂ ਰੁਪਿਆ ਦੇ ਨਾਲ ਭਰਿਆ ਹੋਇਆ ਬੈਗ ਖੋਹ ਲਿਆ। ਬੈਗ ਖੋਹ ਕੇ ਕਾਰ ਸਵਾਰ ਲੁਟੇਰੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਤਰਸੇਮ ਨੇ ਆਪਣੇ ਮਾਲਕਾਂ ਨੂੰ ਨਾਲ ਹੀ ਫੋਨ ਕਰਕੇ ਇਸ ਮੁਤਲਕ ਜਾਣਕਾਰੀ ਦਿੱਤੀ ਤੇ ਥਾਣਾ ਭਾਦਸੋਂ ਵਿਖੇ ਵਾਰਦਾਤ ਦੀ ਜਾਣਕਾਰੀ ਦਿੱਤੀ, ਇਤਲਾਹ ਕੀਤੀ ਗਈ ਹੈ। ਭਾਦਸੋਂ ਪੁਲਿਸ ਦੇ ਵੱਲੋਂ ਅੱਗੇ ਲੁਟੇਰਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਜੀ ਅਮਲੋਹ ਗਿਆ ਸੀਗਾ, ਮੰਡੇ ਦੀ ਮੰਡੇ ਜਾਂਦੇ ਹਾਂ, ਉੱਥੋਂ ਵਾਪਸੀ ਆ ਰਿਹਾ ਸੀਗਾ। ਕਲੈਕਸ਼ਨ ਤਕਰੀਬਨ ਇੱਕ ਲੱਖ ਸੱਠ ਹਜ਼ਾਰ ਰੁਪਇਆ ਕੈਸ਼ ਸੀਗਾ, ਬਾਕੀ ਦੋ ਚੈੱਕ ਸੀਗੇ। ਤਾਂ ਉਹ ਬੰਦਿਆਂ ਨੇ ਮੈਨੂੰ ਤਕਰੀਬਨ ਅਮਲੋਹ ਤੋਂ ਹੀ ਹੋ ਸਕਦਾ ਮੇਰੇ ਪਿੱਛੇ ਹੋਣ, ਟੋਲ ਟੈਕਸ ਦੇ ਬਰਾਬਰ ਆ ਕੇ ਮੈਂ ਉਹ ਗੱਡੀ ਮੈਨੂੰ ਕ੍ਰੋਸ ਕੀਤੀ ਹੈ। ਗੱਡੀ ਮੈਨੂੰ ਕ੍ਰੋਸ ਕਰਕੇ ਸਾਈਡ 'ਤੇ ਲਾਈ ਉਹਨਾਂ ਨੇ। ਮੈਂ ਦੇਖਿਆ ਵੀ ਗੱਡੀ ਨੰਬਰ ਪਲੇਟ ਨਹੀਂ ਹੈ। ਮੈਂ ਆਪਣੇ ਮਨ 'ਚ ਸੋਚ ਰਿਹਾ ਵੀ ਇਹ ਗੱਡੀ ਗਲਤ ਲੱਗ ਰਹੀ ਹੈ। ਤਾਂ ਉਹ ਖੜ੍ਹ ਗਏ, ਚਲੋ ਆਪਣੇ ਨਾਲ ਕੋਈ ਗੱਲਬਾਤ ਨਹੀਂ। ਮੈਂ ਅੱਗੇ ਆ ਕੇ ਚਹਿਲ ਰੁਕਣਾ ਸੀਗਾ, ਉੱਥੇ ਰੁਕਿਆ ਤਕਰੀਬਨ ਅੱਧਾ ਘੰਟਾ। ਉਸ ਤੋਂ ਬਾਅਦ ਉੱਥੋਂ ਪੇਮੈਂਟ ਲੈ ਕੇ ਮੈਂ ਵਾਪਸ ਜਦੋਂ ਆ ਰਿਹਾ ਸੀਗਾ ਕਰਤਾਰ ਕਮੈਨ ਦੇ ਥੋੜ੍ਹਾ ਪਿੱਛੇ, ਉੱਥੇ ਉਹਨਾਂ ਨੇ ਪਿੱਛੇ ਆ ਕੇ ਗੱਡੀ ਮੈਨੂੰ ਮਤਲਬ ਹਿੱਟ ਕੀਤੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ ਸਿੱਟਣ ਦੀ ਸਕੂਟਰੀ। ਤਾਂ ਉਹ ਮੈਂ ਜਦ ਇੱਕਦਮ ਦੇਖ ਲਿਆ ਤਾਂ ਮੈਂ ਕੱਚੇ 'ਚ ਸਕੂਟਰੀ ਸਟਾਪ ਕਰ ਲਈ। ਉਹਨਾਂ ਨੇ ਨਾਲ ਦੀ ਨਾਲ ਮੇਰੇ ਅੱਗੇ ਲਾ ਕੇ ਗੱਡੀ, ਦੋ ਬੰਦੇ ਨਿਕਲੇ, ਫਟਾਫਟ ਮੈਂ ਮਾਰਨਾ ਸ਼ੁਰੂ ਕੀਤਾ ਔਰ ਮੇਰੀ ਲੱਤ ਮਾਰ ਕੇ ਸਕੂਟਰੀ ਗੇਰਤੀ ਉਹਨਾਂ ਨੇ, ਮੈਂ ਗਿਰ ਗਿਆ ਨੀਚੇ। ਗਿਰਨ ਤੋਂ ਬਾਅਦ ਬਸ ਉਹਨਾਂ ਨੇ ਬੈਗ ਚੱਕਿਆ, ਸਕੂਟਰੀ ਦੀ ਚਾਬੀ ਖੋਹੀ ਅਤੇ ਜਦੀ ਗੱਡੀ ਘੁਮਾ ਕੇ ਵਾਪਸ ਪਿੱਛੇ ਨੂੰ ਚਲੇ ਗਏ।
ਕਿੰਨੇ ਜਾਣੇ ਸੀ ਉਹ?
ਤਕਰੀਬਨ ਤਿੰਨ ਬੰਦੇ ਸੀਗੇ ਜੀ ਗੱਡੀ 'ਚ।
ਇਸ ਮੌਕੇ ਤੇ ਕਰਿਆਨਾ ਸਟੋਰ ਦੇ ਮਾਲਕ ਵਿਕਰਮਜੀਤ ਗਰਗ ਨੇ ਕਿਹਾ ਹੈ ਕਿ ਜੇਕਰ ਵਪਾਰੀ ਵਰਗ ਦੇ ਨਾਲ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣ ਲੱਗ ਗਈਆਂ ਤਾਂ ਵਪਾਰੀ ਵਰਗ ਕੰਮ ਹੀ ਬੰਦ ਕਰ ਦੇਵੇਗਾ। ਅਸੀਂ ਤਾਂ ਲੁਟੇਰਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਵਾਰਦਾਤ ਤੁਹਾਨੂੰ ਪਤਾ ਹੀ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ। ਜੇ ਇਹੋ ਜਿਹੀਆਂ ਵਾਰਦਾਤਾਂ ਹੋ ਗਈਆਂ, ਸਾਨੂੰ ਲੋਕਾਂ ਦਾ ਘਰੇ ਬਹਿ ਕੇ ਕੰਮ ਕਰਨਾ ਪਊ।
ਅਸੀਂ ਇਹਨਾਂ ਦਾ ਆਪ ਦਾ ਕੰਮ ਕਰ ਰਹੇ ਹਾਂ, ਇਹਨਾਂ ਦੇ ਸਾਰੇ ਕਰ ਰਹੇ ਹਾਂ, ਇਹਨਾਂ ਦੇ ਵੀ ਘਰ ਚੱਲ ਰਹੇ ਨੇ, ਇਹਦੇ ਨਾਲ ਸਾਡੇ ਵੀ ਚੱਲ ਰਹੇ ਨੇ। ਪਰ ਜੇ ਇਹੋ ਜਿਹੇ ਕੰਮ ਹੋਣਗੇ, ਅਸੀਂ ਤਾਂ ਕਹਾਂਗੇ ਵੀ ਬੰਦੇ ਵੀ ਹਟਾਓ, ਆਪ ਵੀ ਵਿੱਚ ਚੁੱਪ ਕਰਕੇ ਬਹਿ ਜਾਓ, ਵੀ ਦੋ ਰੋਟੀ ਜਿਹੜੀ ਮਿਲਦੀ ਉਹੀ ਖਾਈ ਜਾਓ। ਹਨਾ, ਇੰਨੇ ਕਿੰਨੇ ਪੈਸੇ ਬਚਦੇ ਨੇ ਵੀ ਇੰਨੇ ਇੰਨੇ ਕੰਮ ਹੋਣ ਤਾਂ ਅਸੀਂ ਉਹਨੂੰ ਸਹਿ ਸਕੀਏ। ਤੇ ਸਰਕਾਰ ਨੂੰ ਇਹ ਤਾਂ ਆਪ ਹੀ ਚਾਹੀਦਾ ਵੀ ਇਹੋ ਜਿਹੇ ਕ- ਕੰਮ ਜਿਹੜੇ ਵੱਧ ਰਹੇ ਨੇ, ਦਿਨ ਪਰ ਦਿਨ ਵਧੇ ਰਹੇ ਹਾਂ, ਆਪਾਂ ਸਾਰੇ ਦੇਖ ਰਹੇ ਹਾਂ।
ਇਸ ਮੌਕੇ ਨਾਭਾ ਦੀ ਸਬ ਤਹਿਸੀਲ ਥਾਣਾ ਭਾਦਸੋਂ ਦੇ ਐਸਐਚਓ ਜਸਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਤਿੰਨ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਸੀਂ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਸਾਨੂੰ ਅਹਿਮ ਸੁਰਾਗ ਮਿਲੇ ਨੇ ਅਤੇ ਛੇਤੀ ਹੀ ਲੁਟੇਰਿਆਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ।
ਇਹਨਾਂ ਨੇ ਲਿਖਾਇਆ ਹੈਗਾ, ਹਥਿਆਰ ਕੋਈ ਇਹਦੇ ਵਿੱਚ ਯੂਜ਼ ਨਹੀਂ ਹੋਇਆ ਤੇ ਜਸਟ ਇਹ ਆਪਣੀ ਸਕੂਟਰੀ ਤੇ ਸੀਗਾ ਤੇ ਉਹ ਕਾਰ ਤੋਂ ਉਤਰੇ ਤੇ ਜਿਹੜਾ ਇਹ ਤੋਂ ਪੈਸਿਆਂ ਵਾਲਾ ਬੈਗ ਸੀ, ਉਹ ਖੋਹ ਕੇ ਲੈ ਗਏ।
ਪਤਾ ਲੱਗਿਆ ਜੀ ਕੌਣ ਸੀ ਬੰਦੇ?
ਹਾਂਜੀ ਹਾਂ, ਅਸੀਂ ਜਿਹੜੀ ਇਹਦੀ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਲਦੀ ਜਿਹੜਾ ਅਸੀਂ ਵਿਦ ਆਪਣੇ ਐਫਰਟਸ ਦੇ ਨਾਲ ਇਹਨੂੰ ਅਸੀਂ ਟਰੇਸ ਕਰਕੇ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਨਾਭਾ ਤੋਂ ਰਾਹੁਲ ਖੁਰਾਣਾ ਦੀ ਰਿਪੋਰਟ, Hamdard T V.